ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਬਾਬਾ ਜੀ, ਨਾਂ ਤੁਹਾਡਾ, ਕਿਹੜਾ ਪਿੰਡ ਆ?
ਦਰਸ਼ਨ ਸਿੰਘ ਜੀ, ਪਿੰਡ ਦਿਲਾਵਰਪੁਰ ਜੀ। ਇਹ ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਹਾੜੇ ਦੀ ਖੁਸ਼ੀ ਅੰਦਰ ਇਹ ਸਮਾਗਮ ਕਰਾਇਆ ਗਿਆ। ਅੱਜ ਸ- ਅੰਮ੍ਰਿਤ ਵੇਲੇ ਤੋਂ ਗੁਰੂ ਮਹਾਰਾਜ ਦਾ ਪ੍ਰਕਾਸ਼ ਹੋਇਆ। ਅੰਮ੍ਰਿਤ ਵੇਲੇ ਤੋਂ ਧੁਰ ਕੀ ਬਾਣੀ ਆਈ ਜਨ ਸਗਲੀ ਚਿੰਤ ਮਿਟਾਈ ਦਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਸੁਖਮਣੀ ਸੁਖ ਅੰਮ੍ਰਿਤ ਨਾਮ, ਇਹ ਉਪਦੇਸ਼ ਗੁਰੂ ਸਾਹਿਬ ਜੀ ਨੇ ਸਾਨੂੰ ਅੱਜ ਦਿੱਤਾ ਤੇ ਬਾਬਾ ਜੀ ਨੇ ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ। ਪਰ ਗੁਰੂ ਸਾਹਿਬ ਜੀ ਦੇ ਜਸ ਨੂੰ ਮੁੱਖ ਰੱਖਦਿਆਂ ਹੋਇਆਂ, ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ, ਪਿੰਡ ਦਿਲਾਵਰਪੁਰ ਦੀ ਸਮੂਹ ਸਾਧ ਸੰਗਤ ਰਲ ਮਿਲ ਕੇ ਇਸ ਅ, ਜਨਮ ਦਿਹਾੜੇ ਨੂੰ ਮਨਾ ਰਹੀਆਂ ਵਾਂ, ਕਿਉਂਕਿ ਜਨ ਪਰਉਪਕਾਰੀ ਆਏ, ਜੀ ਦਾਨ ਤੇ ਭਗਤੀ ਲਾਇਨ, ਹਰ ਸਿਉ ਦੇਣ ਮਿਲਾਏ।
ਅੱਜ
ਇਹ ਜੋ ਜਨ ਪਰਉਪਕਾਰੀ ਆਉਂਦੇ ਨੇ, ਇਹ ਪਰਮੇਸ਼ਰ ਦੇ ਨਾਲ ਮਿਲਾਉਣ ਵਾਸਤੇ ਆਉਂਦੇ ਨੇ। ਸਾਧ ਸੰਗਤ ਨੂੰ ਇਹੀ ਬੇਨਤੀ ਹੈ ਕਿ ਗੁਰੂ ਮਹਾਰਾਜ ਜੀ ਦਾ ਅੰਮ੍ਰਿਤ ਛਕ ਕੇ, ਨਾਮ ਜਪ ਕੇ ਜੋ ਅਮੁੱਲਾ ਸਾਡਾ ਜੀਵਨ ਹੈ, ਉਸ ਨੂੰ ਸਫਲਾ ਬਣਾ ਸਕੀਏ। ਨਾਮ ਜਪ ਕੇ ਜੋ ਸਾਨੂੰ ਬਾਬਾ ਜੀਵਨ ਸਿੰਘ ਜੀ ਨੇ ਉਪਦੇਸ਼ ਦਿੱਤਾ ਹੈ ਕਿ ਨਾਮ ਜਪੋ, ਵੰਡ ਕੇ ਛਕੋ, ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਰਹਿ ਕੇ ਗੁਰੂ ਸਾਹਿਬ ਦਾ ਸੀਸ ਲਿਆ ਕੇ ਸਾਨੂੰ ਅਨੰਦਪੁਰ ਸਾਹਿਬ ਭੇਟ ਕੀਤਾ। ਬੜੀਆਂ ਮੁਸ਼ਕਲਾਂ ਦੇ ਨਾਲ ਗੁਰੂ ਸਾਹਿਬ ਜੀ ਨੇ ਸੀਨੇ ਨਾਲ ਲਾ ਕੇ ਆਖਿਆ ਕਿ ਰੰਗਰੇਟੇ ਗੁਰੂ ਕੇ ਬੇਟੇ, ਆਪਣਾ ਬੇਟਾ ਬਣਾ ਕੇ ਸਾਨੂੰ ਸਾਨੂੰ ਜੀਵਨ ਦੇ ਵਿੱਚ ਜੀਵਨ ਜਾਂ ਜਾਚ, ਜੀਵਨ ਦੇ ਜੀਣ ਦੀ ਜਾਚ ਦੱਸੀ ਕਿ ਕਿਵੇਂ ਜੀਵਨ ਅਸੀਂ ਆਪਣਾ ਨਿਭਾਈਏ, ਕਿਵੇਂ ਦਾ ਜੀਵਨ ਹੋਵੇ। ਬਾਬਾ ਜੀਵਨ ਸਿੰਘ ਜੀ ਤੋਂ ਸਾਨੂੰ ਇਹੀ ਉਪਦੇਸ਼ ਮਿਲਦਾ ਹੈ ਕਿ ਚੰਗਾ ਜੀਵਨ ਜੀਓ, ਨਸ਼ਿਆਂ ਤੋਂ ਦੂਰ ਰਹੋ, ਗੁਰੂ ਮਹਾਰਾਜ ਦੀ ਹਜ਼ੂਰੀ ਅੰਦਰ ਆ ਕੇ ਨਿਤ ਨੇਮ ਕਰੋ ਤੇ ਨਾਮ ਜਪੋ, ਵੰਡ ਛਕੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕੀ ਨਾਂ ਤੁਹਾਡਾ, ਕਿਹੜਾ ਪਿੰਡ ਆ?
ਮੇਰਾ ਨਾਮ ਸੁਖਚੈਨ ਸਿੰਘ ਹੈ ਜੀ, ਪਿੰਡ ਦਿਲਾਵਰਪੁਰ।
ਕਿਸ ਸੰਬੰਧ ਵਿੱਚ ਪ੍ਰੋਗਰਾਮ ਕਰਾਇਆ ਗਿਆ ਆ?
ਇਹ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ, ਉਹਨਾਂ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ ਮਨਾਇਆ ਜਾ ਰਿਹਾ ਜੀ।
ਕਿੰਨਵਾਂ ਜਨਮ ਦਿਹਾੜਾ ਮਹਾਂਪੁਰਸ਼ਾਂ ਦਾ ਅੱਜ?
ਇਹ ਜੀ ਸੋਲਾਂ ਸੌ ਤੋਂ ਲੈ ਕਰਕੇ ਅੱਜ ਤੱਕ ਤਿੰਨ ਸੌ ਸੱਠਵਾਂ ਜਨਮ ਦਿਹਾੜਾ ਉਹਨਾਂ ਦਾ ਮਨਾਇਆ ਜਾ ਰਿਹਾ ਮਹਾਂਪੁਰਸ਼ਾਂ ਦਾ। ਤੇ ਦਾਸ ਵੱਲੋਂ ਅਰਦਾਸ ਆ ਸਰਬੱਤ ਦੇ ਭਲੇ ਵਾਸਤੇ, ਵਾਹਿਗੁਰੂ ਕਿਰਪਾ ਕਰਨ, ਚੜ੍ਹਦੀਆਂ ਕਲਾ ਕਰਨ। ਜਿਹੜੇ ਹੜ੍ਹਾਂ ਵਿੱਚ ਫਸੇ ਹੋਏ ਲੋਕ ਆ, ਉਹਨਾਂ ਦਾ ਵੀ ਵਾਹਿਗੁਰੂ ਭਲਾ ਕਰਨ, ਸਰਬੱਤ ਸੰਗਤ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਤੇ ਇਸੇ ਤਰ੍ਹਾਂ ਹੀ ਆਪਣੇ ਪੁਰਬ ਮਨਾਉਣ ਦੇ ਬਲ ਬਖਸ਼ਿਸ਼ ਕਰਨ।
ਤੇ ਤੁਹਾਡੇ ਵੱਲੋਂ ਅੱਜ ਗੁਰੂ ਘਰ ਪ੍ਰੋਗਰਾਮ ਕਰਵਾਇਆ ਗਿਆ ਵਾ, ਮਹਾਂਪੁਰਸ਼ਾਂ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ, ਕਿੰਨਵਾਂ ਮਨਾਇਆ ਜਾ ਰਿਹਾ?
ਇਹ ਅੱਠਵਾਂ ਜਿਹੜਾ ਅਸੀਂ ਮਨਾ ਰਹੇ ਹਾਂ ਅੱਜ ਜੀ। ਪਹਿਲਾਂ ਸੰਗਤ ਜਿਹੜੀ ਸੀ ਉਹ ਜ਼ਿਆਦਾ ਸ਼ਹੀਦੀ ਪੁਰਬ ਵੱਲ ਧਿਆਨ ਦਿੰਦੀ ਸੀ, ਪਰ ਇਹ ਅੱਠਵਾਂ ਜਿਹੜਾ ਅਸੀਂ ਅੱਜ ਮਨਾ ਰਹੇ ਹਾਂ ਤੇ ਬੜਾ ਸੰਗਤ ਨੇ ਉਤਸ਼ਾਹ ਵਿਖਾਇਆ ਵਾ। ਇਸੇ ਤਰ੍ਹਾਂ ਸਤਿਗੁਰੂ ਜੀ ਹੋਰ ਵੀ ਬਲ ਬਖਸ਼ਿਸ਼ ਕਰਨਗੇ।
ਸਿੱਖ ਸਮਾਜ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਸਿੱਖ ਸਮਾਜ ਨੂੰ ਮੈਸੇਜ ਇਹ ਦੇਣਾ ਚਾਹੀਦਾ ਵਾ ਕਿ ਅੰਮ੍ਰਿਤ ਛਕੋ ਤੇ ਗੁਰੂ ਵਾਲੇ ਬਣੋ ਤੇ ਗੁਰੂ ਘਰ ਨਾਲ ਜੁੜੋ, ਗੁਰਬਾਣੀ ਨਾਲ ਜੁੜੋ, ਵੱਧ ਤੋਂ ਵੱਧ ਬਾਣੀ ਪੜ੍ਹ ਕੇ ਤੇ ਆਪਣੇ ਜੀਵਨ ਨੂੰ ਸਫਲਾ ਬਣਾਓ।